ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ ਮੁੜ ਤੋਂ ਸਵਾਗਤ ਹੈ ਚੈਨਲ YouTube Wale Farmer ਤੇ। ਅੱਜ ਜਿਹੜੀ ਅਪਡੇਟ ਦੇਣ ਜਾ ਰਹੇ ਹਾਂ ਜੀ, ਮੌਸਮ ਦੇ ਬਾਰੇ ਹੈ, ਕਿਉਂਕਿ ਮੌਸਮ ਦੇ ਹਾਲਾਤ ਆਉਂਦੇ 4-5 ਦਿਨਾਂ ਦੇ ਵਿੱਚ ਵਿਗੜਦੇ ਹੋਏ ਦਿਖਾਈ ਦੇ ਰਹੇ ਨੇ, ਲੂ ਵਰਗੇ ਹਾਲਾਤ ਦਿਖਾਈ ਦੇ ਰਹੇ ਨੇ, ਜਿਸ ਦਾ ਕਿ ਸਿੱਧਾ ਸਿੱਧਾ ਅਸਰ ਝੋਨੇ ਦੀ ਪਨੀਰੀ ਦੇ ਉੱਪਰ ਪੈਂਦਾ ਦਿਖਾਈ ਦੇ ਰਿਹਾ ਹੈ। ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਲਗਭਗ ਇਹਨਾਂ ਦਿਨਾਂ ਦੇ ਵਿੱਚ ਝੋਨੇ ਦੀ ਪਨੀਰੀ ਬੀਜਣੀ ਸ਼ੁਰੂ ਹੋ ਜਾਂਦੀ ਹੈ ਜੀ। ਪੰਜਾਬ ਸਰਕਾਰ ਵੱਲੋਂ ਨੋਟੀਫਿਕੇਸ਼ਨ ਜਾਰੀ ਦੇ ਮੁਤਾਬਕ 15 ਮਈ ਤੋਂ ਝੋਨੇ ਦੀ ਪਨੀਰੀ ਦੀ ਬਿਜਾਈ ਸ਼ੁਰੂ ਹੋ ਚੁੱਕੀ ਹੈ। ਸਿੱਧੇ ਝੋਨੇ ਦੀ ਬਿਜਾਈ ਡਾਇਰੈਕਟ ਜੋ ਸੀਡਿੰਗ ਰਾਹੀਂ ਹੋਣਾ ਹੈ, ਉਹਦੀ 15 ਮਈ ਦੀ ਤਰੀਕ ਤੈਅ ਕਰ ਚੁੱਕੇ ਨੇ ਆਪਣੇ ਮਾਨ ਸਾਹਿਬ, ਤੇ ਜਿਸ ਦਾ ਕਿ ਆਪਣਾ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਰਿਕਮੈਂਡੇਸ਼ਨ ਹੈ ਜੀ, 15 ਮਈ ਤੋਂ ਬਾਅਦ ਝੋਨੇ ਦੀ ਪਨੀਰੀ ਬੀਜੀ ਜਾਵੇਗੀ। ਪਰ ਮੌਸਮ ਜਿਹੜਾ ਹੈ ਉਹ ਸਾਥ ਨਹੀਂ ਦੇ ਰਿਹਾ। ਮੌਸਮ ਦੇ ਵਿੱਚ ਜੋ ਅਲਰਟ ਜਾਰੀ ਹੋਏ ਨੇ, ਸਾਰੀ ਜਾਣਕਾਰੀ ਦੇਵਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਜਾਂ ਪੁਰਾਣੇ ਕਿਸਾਨ ਵੀਰ ਹੋ, ਪਰ ਚੈਨਲ ਹਜੇ ਸਬਸਕ੍ਰਾਈਬ ਨਹੀਂ ਕਰ ਰੱਖਿਆ, ਲਾਲ ਰੰਗ ਦਾ ਬਟਨ ਦਬਾ ਕੇ ਚੈਨਲ ਸਬਸਕ੍ਰਾਈਬ ਕਰ ਦਿਓ ਜੀ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ ਤਾਂ ਲਾਈਕ ਜ਼ਰੂਰ ਕਰਿਓ, ਆਪਣੇ ਹੋਰ ਕਿਸਾਨ ਵੀਰਾਂ ਰਾਹੀਂ ਸ਼ੇਅਰ ਕਰ ਦਿਓ, WhatsApp ਰਾਹੀਂ, Facebook ਰਾਹੀਂ, ਤੇ ਥੱਲੇ ਕਮੈਂਟ ਬਾਕਸ ਵਿੱਚ ਆਪਣਾ ਪਿੰਡ, ਜ਼ਿਲ੍ਹਾ, ਸ਼ਹਿਰ ਤੇ ਤੁਸੀਂ ਕੀ ਕਿੱਤਾ ਕਰਦੇ ਹੋ ਤੇ ਤੁਹਾਡੇ ਏਰੀਏ ਦੇ ਵਿੱਚ ਮੌਸਮ ਕਿਵੇਂ ਦਾ, ਜ਼ਰੂਰ ਲਿਖ ਕੇ ਜਾਇਓ ਜੀ। 15 ਤਰੀਕ ਦਾ ਮੌਸਮ ਲੰਘ ਚੁੱਕਿਆ ਹੈ, ਕੋਈ ਬਹੁਤ ਵੱਡੀ ਕਾਰਵਾਈ ਨਹੀਂ ਸੀ। ਅੱਜ 16 ਤੋਂ ਲੈ ਕੇ 19 ਤਰੀਕ ਤੱਕ ਮੌਸਮ ਵਿਗੜਦਾ ਹੋਇਆ ਦਿਖਾਈ ਦੇ ਰਿਹਾ ਹੈ ਗਰਮੀ ਦੇ ਪੱਖ ਤੋਂ। 16 ਤਰੀਕ ਨੂੰ ਯੈਲੋ ਅਲਰਟ, 17 ਤਰੀਕ ਨੂੰ ਯੈਲੋ ਅਲਰਟ, 18, 19 ਨੂੰ ਔਰੇਂਜ ਅਲਰਟ ਜਾਰੀ ਕੀਤਾ ਗਿਆ ਹੈ, ਜਿਸ ਦੇ ਵਿੱਚ ਕਿ ਹੀਟ ਵੇਵ ਵਰਗੀਆਂ ਜਿਹੜੀਆਂ ਹਵਾਵਾਂ ਚੱਲਦੀਆਂ ਦਿਖਾਈ ਦੇ ਰਹੀਆਂ ਨੇ, ਗਰਮ ਬੁੱਲੇ ਹਵਾ ਦੇ ਚੱਲਦੇ ਦਿਖਾਈ ਦੇ ਰਹੇ ਨੇ, ਪੂਰੀ ਕੜਕਵੀਂ ਧੁੱਪ ਪਵੇਗੀ। ਕੀ ਕੀ ਟੈਂਪਰੇਚਰ ਰਹੇਗਾ, ਉਹ ਵੀ ਦੱਸਾਂਗੇ ਜੀ। ਤੇ ਜਿਸ ਦੇ ਕਾਰਨ ਪਨੀਰੀ ਜਿਹੜੀ ਹੈ ਉਹ ਮੱਚਣ ਦੇ ਜ਼ਿਆਦਾ ਚਾਂਸ ਬਣ ਜਾਂਦੇ ਨੇ, ਜਰਮੀਨੇਸ਼ਨ ਘੱਟ ਹੁੰਦੀ ਹੈ। ਤੇ ਬਾਕੀ ਗੱਲ ਕਰੀਏ ਦੁਪਹਿਰ ਵੇਲੇ ਕੋਈ ਕਿਸਾਨ ਵੀਰ ਅਗਰ ਸਵੇਰ ਨੂੰ ਪਾਣੀ ਖੜ੍ਹਾ ਕਰ ਦਿੰਦੇ ਨੇ, ਕੋਈ ਡਾਕਰ ਜ਼ਮੀਨ ਹੈ, ਭਾਰੀ ਜ਼ਮੀਨਾਂ ਹੈ, ਪਾਣੀ ਖੜ੍ਹਾ ਰਹਿੰਦਾ ਹੈ ਤਾਂ ਪਾਣੀ ਨੂੰ ਨਾਲ ਗਰਮ ਹੋਣ ਦੇ ਨਾਲ ਪਨੀਰੀ ਮੱਚ ਜਾਂਦੀ ਹੈ। ਉਸ ਤੋਂ ਬਚਾਅ ਰੱਖੋ ਜੀ। ਤੇ ਜੋ ਵੀ ਅਲਰਟ ਹੈ ਜ਼ਿਲ੍ਹੇ ਵਾਈਜ਼ ਦੱਸਣ ਦੀ ਕੋਸ਼ਿਸ਼ ਕਰਦੇ ਤੁਹਾਨੂੰ। ਤੁਸੀਂ ਸਕਰੀਨ ਦੇ ਉੱਪਰ ਆਪਣਾ ਜ਼ਿਲ੍ਹਾ ਦੇਖ ਸਕਦੇ ਹੋ, ਆਪਣੇ ਏਰੀਏ ਦੇ ਹਿਸਾਬ ਨਾਲ ਦੇਖ ਲਓ ਕਿ ਜਿਹੜੇ ਜ਼ਿਆਦਾਤਰ ਏਰੀਏ ਰਾਜਸਥਾਨ ਤੇ ਹਰਿਆਣੇ ਦੇ ਵਿੱਚ ਆਹ ਬੈਲਟ ਇਹ ਜ਼ਿਆਦਾ ਪ੍ਰਭਾਵਿਤ ਹੁੰਦੀ ਦਿਖਾਈ ਦੇ ਰਹੀ ਹੈ। 15 ਤਰੀਕ ਦੀ ਗੱਲ ਕਰੀਏ ਤਾਂ ਮੌਸਮ ਫਿਲਹਾਲ ਠੀਕ ਸੀ, ਪਰ 16 ਤਰੀਕ ਨੂੰ ਇਹ ਟੈਂਪਰੇਚਰ ਫਾਜ਼ਿਲਕਾ, ਮੁਕਤਸਰ, ਬਠਿੰਡਾ, ਮਾਨਸਾ, ਕੁਛ ਹਿੱਸਾ ਸਿਰਸੇ ਦਾ, ਫਤਿਹਾਬਾਦ ਦਾ, ਹਿਸਾਰ ਦਾ, ਭਿਵਾਨੀ ਦਾ, ਮਹਿੰਦਰਗੜ੍ਹ ਦਾ ਜੀ, ਰਾਵੇਰੀ, ਝੱਜਰ, ਗੁਰੂਗ੍ਰਾਮ ਤੇ ਫਰੀਦਾਬਾਦ, ਉਸ ਤੋਂ ਇਲਾਵਾ ਪਲਵਲ ਤੇ ਇਹ ਏਰੀਆ ਜਿਹੜਾ ਦਿੱਲੀ ਨੂੰ ਟੱਚ ਕਰਦਾ ਹੈ, ਇਹਨਾਂ ਦੇ ਵਿੱਚ ਹਰਿਆਣੇ ਅਤੇ ਪੰਜਾਬ ਦੇ ਵਿੱਚ ਜ਼ਿਆਦਾ ਖਤਰਾ ਹੈ। ਜ਼ਿਆਦਾ ਖਤਰੇ ਦੀ ਪੰਜਾਬ ਦੀ ਘੰਟੀ ਜਿਹੜੀ ਬਠਿੰਡਾ, ਮੁਕਤਸਰ, ਫਿਰੋਜ਼ਪੁਰ, ਮਾਨਸਾ, ਹਰਿਆਣੇ ਦੇ ਵਿੱਚ ਸਿਰਸਾ, ਫਤਿਹਾਬਾਦ ਤੇ ਹਿਸਾਰ ਤੇ ਭਵਾਨੀ ਤੇ ਉਸ ਤੋਂ ਇਲਾਵਾ ਮਹਿੰਦਰਗੜ੍ਹ, ਇਹਨਾਂ ਦੇ ਵਿੱਚ ਜ਼ਿਆਦਾ ਖਤਰਾ ਹੈ 16 ਤਰੀਕ ਨੂੰ। ਅਗਰ 17 ਤਰੀਕ ਦੀ ਗੱਲ ਕਰ ਲਈਏ ਤਾਂ 17 ਤੇ 18 ਤਰੀਕ ਨੂੰ ਹੋਰ ਹਾਲਾਤ ਵਿਗੜਦੇ ਦਿਖਾਈ ਦੇ ਰਹੇ ਨੇ। ਜਿਹੜੀ ਬੈਲਟ ਹੈ ਉਹ ਜ਼ਿਆਦਾ ਵੱਧ ਚੁੱਕੀ ਹੈ ਅੰਮ੍ਰਿਤਸਰ ਤੋਂ ਲੈ ਕੇ ਤੇ ਬਾਕੀ ਇਹਦੇ ਵਿੱਚ ਸੰਗਰੂਰ, ਪਟਿਆਲਾ, ਬਰਨਾਲਾ, ਮੋਗਾ, ਫਿਰੋਜ਼ਪੁਰ, ਤਰਨਤਾਰਨ ਤੇ ਅਗਰ ਹਰਿਆਣੇ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਹਿਸਾਰ ਦੇ ਨਾਲ ਜੀਂਦ, ਕੈਂਥਲ, ਨਾਲ ਦੀ ਨਾਲ ਸੋਨੀਪਤ, ਰੋਹਤਕ, ਝੱਜਰ, ਗੁਰੂਗ੍ਰਾਮ ਤਾਂ ਪਹਿਲਾਂ ਵੀ ਸੀ ਤੇ ਥੋੜ੍ਹਾ ਬਹੁਤਾ ਏਰੀਆ ਇਸ ਦੇ ਵਿੱਚ ਨਾਲ ਪਲਵਲ ਤੇ ਫਰੀਦਾਬਾਦ, ਇਹਨਾਂ ਦੇ ਵਿੱਚ ਟੈਂਪਰੇਚਰ ਹੋਰ ਵੱਧਦਾ ਦਿਖਾਈ ਦੇ ਰਿਹਾ। ਪਰ 19 ਤਰੀਕ ਨੂੰ, ਅਗਰ 18 ਤਰੀਕ ਦੀ ਗੱਲ ਕਰੀਏ ਤਾਂ ਇੱਕ ਜ਼ਿਆਦਾ ਖਤਰੇ ਵਾਲੀ ਗੱਲ ਪੰਜਾਬ ਦਾ ਬਠਿੰਡਾ, ਮਾਨਸਾ ਤੇ ਹਰਿਆਣਾ ਦਾ ਸਿਰਸਾ, ਕੁਛ ਹਿੱਸਾ ਮੁਕਤਸਰ ਦਾ, ਕੁਛ ਹਿੱਸਾ ਫਾਜ਼ਿਲਕਾ ਦਾ, ਜਿਹੜਾ ਕਿ ਰਾਜਸਥਾਨ ਨੂੰ ਟੱਚ ਕਰਦਾ ਹੈ। ਉੱਥੇ ਜਿਹੜਾ ਟੈਂਪਰੇਚਰ ਹੈ ਜੀ 26 ਤੋਂ, ਸੌਰੀ, 46 ਤੋਂ 47 ਡਿਗਰੀ ਤੱਕ ਜਾਣ ਦੇ ਉਮੀਦ ਦਿਖਾਈ ਦੇ ਰਹੀ ਹੈ, ਜਿਸ ਦੇ ਨਾਲ ਬਹੁਤ ਜ਼ਿਆਦਾ ਖਤਰੇ ਵਾਲੀ ਗੱਲ ਪੰਜਾਬ ਦੇ ਵਿੱਚ ਬਣੀ ਹੋਈ ਹੈ। ਤੇ ਗੱਲ ਕਰ ਲਈਏ 19 ਤਰੀਕ ਦੀ, 19 ਤਰੀਕ ਨੂੰ ਬਹੁਤ ਜ਼ਿਆਦਾ ਪੀਕ ਵਾਲੀ ਮੌਸਮ ਦੇ ਵਿੱਚ ਟੈਂਪਰੇਚਰ ਦੇ ਵਿੱਚ ਬਦਲਾਅ ਹੋਣ ਵਾਲੇ ਦਿਖਾਈ ਦੇ ਰਹੇ ਨੇ, ਜਿਹਦੇ ਵਿੱਚ ਜ਼ਿਆਦਾ ਖਤਰਾ ਦੀ ਗੱਲ ਕਰੀਏ ਫਿਰ ਮੁੜ ਤੋਂ ਪੰਜਾਬ ਦੇ ਵਿੱਚ ਬਠਿੰਡਾ, ਮਾਨਸਾ, ਸਿਰਸਾ, ਮੈਂ ਤੁਹਾਨੂੰ ਅਗਰ ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਾਂ ਤਾਂ ਇਹਦੇ ਵਿੱਚ ਫਾਜ਼ਿਲਕਾ, ਮੁਕਤਸਰ, ਬਠਿੰਡਾ, ਫਰੀਦਕੋਟ, ਬਰਨਾਲਾ, ਮਾਨਸਾ, ਸਿਰਸਾ ਤੇ ਇਹਦੇ ਇਲਾਵਾ ਹਰਿਆਣੇ ਦੀ ਗੱਲ ਕਰੀਏ ਫਤਿਹਾਬਾਦ, ਹਿਸਾਰ, ਭਿਵਾਨੀ, ਰੋਹਤਕ, ਝੱਜਰ, ਚਰਖੀ ਦਾਦੜੀ, ਮਹਿੰਦਰਗੜ੍ਹ, ਰਾਵੇਰੀ, ਗੁਰੂਗ੍ਰਾਮ, ਫਰੀਦਾਬਾਦ, ਪਲਵਲ ਅਤੇ ਇਹ ਦਿੱਲੀ ਦੇ ਲੱਗਦੇ ਕੁਝ ਹੋਰ ਹਿੱਸੇ ਜਿਹੜੇ ਕਿ ਟੱਚ ਕਰਦੇ ਨੇ ਦਿੱਲੀ ਨੂੰ, ਉਹਨਾਂ ਦੇ ਵਿੱਚ ਜ਼ਿਆਦਾ ਖਤਰੇ ਵਾਲੀ ਗੱਲ ਬਣੀ ਹੋਈ ਹੈ। ਤੇ ਉਮੀਦ ਕਰਦੇ ਹਾਂ ਤੁਸੀਂ ਇਸ ਗਰਮੀ ਤੋਂ ਬਚਾਅ ਰੱਖੋਗੇ ਆਪਣੇ।